ਅੰਦੋਲਨ ਦਿੱਲੀ ਵਿੱਚ ਚੱਲਿਆ, ਸਾਡੇ ਬਹੁਤ ਸਾਰੇ ਕਿਸਾਨ ਤੇ ਮਜ਼ਦੂਰ ਉੱਥੇ ਦੇ ਮਾੜੇ ਹਾਲਾਤਾਂ ਕਰਕੇ, ਮਾੜੇ ਪਾਣੀ ਕਰਕੇ ਜਾਂ ਉੱਥੇ ਠੰਡ ਦੇ ਵਿੱਚ ਰਹਿਣ ਕਰਕੇ ਉਹਨਾਂ ਨੂੰ ਉੱਥੇ ਪਰੇਸ਼ਾਨੀਆਂ ਨਾਲ ਉੱਥੇ ਸ਼ਹੀਦੀਆਂ ਨੇ ਜਿਹੜੀਆਂ ਉਹ ਦੇਣੀਆਂ ਪਈਆਂ। ਅੱਜ ਅਸੀਂ ਉਹਨਾਂ ਦੀ ਯਾਦ ਵਿੱਚ ਦੂਜਾ ਸ਼ਰਧਾਂਜਲੀ ਸਮਾਗਮ ਹੈ ਜਿਹੜਾ ਉਹ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਬੁਲਾਰੇ ਤੁਹਾਨੂੰ ਤਕਰੀਬਨ ਸਾਰੀ ਗੱਲ ਦੱਸ ਗਏ ਨੇ ਤੇ ਮੈਂ ਤੁਹਾਨੂੰ ਸਿਰਫ ਸਾਡੇ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਮੇਰੀ ਡਿਊਟੀ ਲੱਗੀ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਵੀ ਤੁਸੀਂ ਜਾਇਓ ਉੱਥੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਹਿੱਸਾ ਪਾਇਓ। ਅਸੀਂ ਬਹੁਤ ਧੰਨਵਾਦੀ ਹਾਂ ਮਸਤੂਆਣਾ ਸਾਹਿਬ, ਅਕਾਲ ਕਾਲਜ ਮਸਤੂਆਣਾ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਜਦੋਂ ਵੀ ਇਹਨਾਂ ਨੂੰ ਹੁਕਮ ਲਾਇਆ ਸੀ, ਜੇ ਕਿਤੇ ਕੋਈ ਧਰਨਾ ਹੈ ਉੱਥੇ ਲੰਗਰ ਪ੍ਰਸਾਦਾ ਪਹੁੰਚਾਉਂਦੇ ਨੇ ਅਤੇ ਜਦੋਂ ਵੀ ਉੱਥੇ ਇਹ ਸ਼ਹੀਦੀਆਂ ਹੋਈਆਂ, ਇਹ ਉੱਥੋਂ ਆਪਣੇ ਜੋ ਸੰਸਥਾ ਇੱਥੇ ਦੀ ਉੱਥੇ ਆਪ ਕਹਿ ਕੇ ਆਈ ਵੀ ਅਸੀਂ ਇਹਨਾਂ ਜਿੰਨੇ ਵੀ ਸ਼ਹੀਦ ਪਰਿਵਾਰ ਨੇ ਇਹਨਾਂ ਨੂੰ ਪੜ੍ਹਾਈ ਫ੍ਰੀ ਕਰਾਂਗੇ ਉਹਨਾਂ ਦੇ ਬੱਚਿਆਂ ਨੂੰ ਤੇ ਨਾਲ ਨੌਕਰੀਆਂ ਦਾ ਜਿਹੜਾ ਉਹ ਅਸੀਂ ਬਹੁਤ ਰਲ ਮਿਲ ਕੇ ਸਾਰਿਆਂ ਨੇ ਇਸ ਤੋਂ ਪਹਿਲਾਂ ਬਣਾ ਬਣਾ ਭੇਜੀਆਂ ਇਕੱਲੇ ਇਕੱਲੇ ਦੀਆਂ। ਜਿਹੜੀ ਕੋਈ ਕਮੀ ਪੇਸ਼ੀ ਹੋਈ, ਵਾਪਸ ਆਈਆਂ, ਉਹ ਦੁਬਾਰੇ ਕਲੀਅਰ ਕਰਕੇ ਭੇਜੀਆਂ। ਜੇ ਕੋਈ ਰਹਿੰਦੀ ਵੀ ਹੈ ਉਹ ਵੀ ਅਸੀਂ ਕਰਾਂਗੇ। ਜਿਵੇਂ ਵੀਰ ਜੀ ਕਹਿ ਕੇ ਗਏ ਨੇ, ਹਰ ਵਕਤ ਇਸ ਕਮੇਟੀਆਂ ਦੇ ਨਾਲ ਤਾਲਮੇਲ ਚ ਜਦੋਂ ਵੀ ਸਾਨੂੰ ਬੁਲਾਉਂਦੇ ਨੇ, ਅਸੀਂ ਉੱਥੇ ਹੀ ਪ੍ਰੈਸ਼ਰ ਬਣਾ ਕੇ ਉਹ ਕੰਮ ਜਿਹੜਾ ਕਰਾਉਂਦੇ ਆ ਸਾਰੇ। ਤੇ ਮੈਂ ਫੇਰ ਦੁਬਾਰਾ ਤੋਂ ਇੱਕ ਵਾਰ ਫੇਰ ਅਕਾਲ ਕਾਲਜ ਮਸਤੂਆਣਾ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਉਪਰਾਲੇ ਨਾਲ ਇਸ ਸਮਾਗਮ ਨੂੰ ਮਤਲਬ ਸੱਦਾ ਦਿੱਤਾ, ਜਿੱਥੇ ਇੱਥੇ ਸਾਰੇ ਤੁਸੀਂ ਬਹੁਤ ਹੀ ਆਪਣੇ ਉਦਮ ਨਾਲ ਪਹੁੰਚੇ ਹੋ। ਮੈਂ ਸਾਰਿਆਂ ਦਾ ਆਪਣੀ ਜਥੇਬੰਦੀ ਵੱਲੋਂ, ਆਪਦੇ ਵੱਲੋਂ ਧੰਨਵਾਦ ਕਰਦਾ ਤੇ ਉਸ ਪਰਿਵਾਰਾਂ ਨੂੰ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਬਹੁਤ ਹੀ ਸ਼ਕਤੀ ਬਖਸ਼ੀਂ, ਉਦਮ ਬਖਸ਼ੀਂ ਤੇ ਹਰ ਵਕਤ ਚੜ੍ਹਦੀ ਕਲਾ ਵਿੱਚ ਰੱਖੀਂ ਤੇ ਅਸੀਂ ਸਾਡੇ ਲਈ ਜੋ ਵੀ ਸੇਵਾ ਹੋਵੇ, ਜਦੋਂ ਵੀ ਮਰਜ਼ੀ ਆਉਣ, ਅਸੀਂ ਉਹਨਾਂ ਦੇ ਨਾਲ ਰਹਾਂਗੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਰਦਾਰ ਬਖਸ਼ੀਸ਼ ਸਿੰਘ ਜੀ। ਬਾਬਾ ਜੀ ਤੋਂ ਪਰ ਅਚਨਚੇਤ ਕਿਤੇ ਹੋਰ ਜਾਣਾ ਪੈ ਗਿਆ। ਉਹਨਾਂ ਵੱਲੋਂ ਆਏ ਨੇ ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਸਰਦਾਰ ਅਮਰੀਕ ਸਿੰਘ ਜੀ ਗੰਡੂਆ, ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਗੁਰੂ ਪਿਆਰੀ, ਗੁਰੂ ਸਵਾਰੀ, ਸਾਰੀ ਸੰਗਤ ਨੂੰ ਬੁਲਾਈਏ ਫਤਿਹ ਗੁਰੂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਉਸ ਸ਼ਹੀਦ ਸਾਰੀਆਂ ਸੰਗਤਾਂ ਪਹੁੰਚੀਆਂ ਨੇ। ਇਹ ਇਤਿਹਾਸ ਸਾਡੇ ਗੁਰੂਆਂ ਦਾ ਸਾਡੀ ਗੁਰਬਾਣੀ ਦੇ ਵਿੱਚ ਦਰਜ ਹੈ। ਬਾਬੇ ਨਾਨਕ ਤੋਂ ਲਾ ਕੇ 10ਵੇਂ ਗੁਰੂ ਤੱਕ ਜਿਹੜੇ ਸਾਨੂੰ ਸ਼ਹੀਦੀ ਦਾ ਦਰਜਾ ਦੇ ਕੇ ਗਏ ਨੇ ਤੇ ਸੰਘਰਸ਼ ਦੇ ਉਸ ਰਸਤੇ ਤੇ ਚੱਲਣ ਦਾ ਗਿਆਨ ਦੇ ਕੇ ਗਏ ਨੇ, ਗੁਰੂ ਦੇ ਲੜ ਲਾ ਕੇ ਗਏ ਨੇ, ਗੁਰਬਾਣੀ ਦੀ ਗੋਦ ਵਿੱਚ ਬੈਠੇ ਆ। ਇਸ ਕਮੇਟੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਸ਼ਹੀਦਾਂ ਦੀਆਂ ਲਿਸਟਾਂ ਬਣਾਉਣੀਆਂ, ਕਮੇਟੀ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਜਾਣੀ ਕਿ ਘੋਲਾਂ ਦੇ ਵਿੱਚ ਵੱਡਾ ਉਪਰਾਲਾ ਲੰਗਰਾਂ ਦਾ ਚਲਾਉਣਾ, ਇਹ ਵੱਡੀ ਦੇਣ ਹੈ। ਇੱਕ ਫੌਜ ਸੰਘਰਸ਼ ਦੇ ਵਿੱਚ ਲੜਦੀ ਹੈ, ਇੱਕ ਫੌਜ ਗੱਲੋਂ ਅਸਲੇ ਦੇ ਰੂਪ ਵਾਂਗੂ ਇੱਕ ਲੰਗਰ ਪਹੁੰਚਾ ਰਹੀ ਹੈ। ਇਹ ਘੋਲ ਕੱਲੀਆਂ ਕਿਸਾਨ ਜਥੇਬੰਦੀਆਂ ਨਹੀਂ ਜਿੱਤੀਆਂ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੀ ਭਾਰਤ ਦੇ ਵਿੱਚ ਕੋਈ ਉਸ ਘੋਲ ਦੇ ਵਿੱਚ ਹਾਜ਼ਰੀ ਲਾਉਣ ਕਨੀਓਂ ਰਹਿ ਗਿਆ ਹੋਵੇ। ਕਿਸਾਨ ਲੀਡਰ ਇੱਕ ਅਗਵਾਈ ਕਰਦੇ ਹੁੰਦੇ ਨੇ ਤੇ ਲੜਦੀ ਜਨਤਾ ਹੁੰਦੀ ਹੈ। ਉਹ ਵਿਖਾਇਆ ਜਿਹੜੀ ਈਗੋ ਵਾਲੀ ਸਰਕਾਰ ਇਹ ਕਹਿੰਦੇ ਤੇ ਵੀ 56 ਇੰਚ ਦੀ ਛਾਤੀ ਵਾਲਾ ਜੋ ਕਹਿੰਦਾ ਵਾਪਸ ਨਹੀਂ ਮੁੜਦਾ, ਉਹ ਸਾਡੇ ਗੁਰੂਆਂ ਦੇ ਇਤਿਹਾਸ ਨੇ ਮੋੜ ਕੇ ਦਿਖਾਇਆ ਹੈ। ਪਰ ਸਾਰੀ ਸੰਗਤ ਨੂੰ ਮੈਂ ਇੱਕ ਬੇਨਤੀ ਹੋਰ ਵੀ ਕਰਦਾ, ਅਜੇ ਉਹ ਗੁੱਸਾ ਸਰਕਾਰ ਦਾ ਗਿਆ ਨਹੀਂ। ਹੁਣ ਸਾਰੀਆਂ ਜਥੇਬੰਦੀਆਂ ਉਸ ਦੇ ਵਿੱਚ ਲੱਗੀਆਂ ਹੋਈਆਂ ਨੇ। ਜਾਣੀ ਜਿਹੜੀ ਆ ਬਿਜਲੀ ਹੈ, 2020 ਐਕਟ ਅੱਜ 25 ਦੇ ਵਿੱਚ ਕੇਂਦਰ ਦੀ ਸਰਕਾਰ ਨੇ ਫੇਰ ਵੱਡਾ ਫੈਸਲਾ ਕਰ ਲਿਆ। ਅੱਜ ਉਗਰਾਹਾਂ ਸਾਹਿਬ ਨੂੰ ਉਡੀਕਿਆ ਹੀ ਇਹ ਹੋਇਆ, ਕੱਲ੍ਹ ਸੂਬੇ ਦੀ 12ਵੀਂ ਮੀਟਿੰਗ ਸੀ, ਅੱਜ ਸੰਗਰੂਰ ਜ਼ਿਲ੍ਹੇ ਦੀ 12ਵੀਂ ਮੀਟਿੰਗ ਹੈ। ਇਸ ਕਰਕੇ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਨੇ ਸਾਰੀਆਂ ਇਸ ਮੋਰਚੇ ਤੇ ਲੱਗੀਆਂ ਹੋਈਆਂ ਨੇ, ਕਿਉਂਕਿ ਉਹ ਸੱਪ ਜਿਉਂਦਾ ਹੈ, ਉਹਨੂੰ ਔਖੇ ਨੇ ਉਹ ਕਾਨੂੰਨ ਵਾਪਸ ਕੀਤੇ, ਚੁੱਭਦੇ ਨੇ ਜਿਹੜੇ ਤੁਸੀਂ ਜਿੱਤ ਕੇ ਆਏ ਹੋ। ਇਸ ਕਰਕੇ ਅਸੀਂ ਬਾਬਾ ਜੀ ਤੋਂ ਇਸ ਸਥਾਨ ਤੋਂ ਆਸ ਕਰਦੇ ਹਾਂ, ਜਿਨ੍ਹਾਂ ਨੇ ਵੱਡਾ ਯੋਗਦਾਨ ਉਹ ਸ਼ਹੀਦ ਪਰਿਵਾਰਾਂ ਨੂੰ ਗਲੇ ਨਾਲ ਵੀ ਲਾਇਆ ਹੈ ਤੇ ਮਾਣ ਵੀ ਬਖਸ਼ਿਆ ਉਹਨਾਂ ਨੂੰ, ਤੇ ਜਿਹੜੀਆਂ ਰਹਿੰਦੀਆਂ ਮੰਗਾਂ, ਜੇਕਰ ਆਏ ਅੱਜ ਜਿੰਨੇ ਵੀ ਕਿਸੇ ਵੀ ਜਥੇਬੰਦੀ 'ਚ ਉਹ ਵਰਕਰ ਕੰਮ ਕਰਦੇ ਤੇ ਉਹ ਸਾਨੂੰ ਪੂਰੇ ਨੋਟ ਹੋਣੇ ਚਾਹੀਦੇ ਨੇ ਵੀ ਕਿੰਨੇ ਰਹਿ ਗਏ। ਅਸੀਂ ਆਪਦੇ ਪੱਧਰ ਤੇ, ਤੁਸੀਂ ਆਪਦੇ ਪੱਧਰ ਤੇ ਜਿੰਨਾ ਵੀ ਕਿਸੇ ਤੋਂ ਉਪਰਾਲਾ ਹੁੰਦਾ ਹੈ, ਉਹਨਾਂ ਨੂੰ ਆਪਾਂ ਉਹ ਰੁਜ਼ਗਾਰ ਦਵਾਈਏ, ਨੌਕਰੀਆਂ ਦਵਾਈਏ। ਇਸ ਕਰਕੇ ਅਸੀਂ ਲਿਸਟਾਂ ਅਸੀਂ ਵੀ ਪਰਿਵਾਰਾਂ ਤੋਂ ਬਹੁਤ ਮੰਗਦੇ ਰਹੇ ਹਾਂ ਤੇ ਪਰਿਵਾਰ ਘਰਾਂ ਦੇ ਵਿੱਚ ਵਿਚਰਦੇ ਰਹੇ ਤੇ ਨਹੀਂ ਨੋਟ ਕਰਾਏ। ਜੇ ਰਹਿ ਵੀ ਗਿਆ ਕੋਈ, ਇਧਰੋਂ ਵੀ ਅਸੀਂ ਉਪਰਾਲਾ ਕਰਾਂਗੇ। ਸਾਡੀ ਕਮੇਟੀ ਤੇ ਸਾਡੇ ਸਕੱਤਰ ਸਾਹਿਬ ਨੇ ਕਾਫੀ ਨਾ ਕਮੇਟੀ ਦਾ ਨਾਂ ਲੈਤਾ ਵੀ ਅਸੀਂ ਬਹੁਤ ਸਰਵੇ ਕੀਤੇ, ਇਹ ਗਏ ਵੀ ਨੇ ਘਰਾਂ ਦੇ ਵਿੱਚ। ਮੇਰੇ ਪਿੰਡ ਦੇ ਵਿੱਚ ਦੋ ਸ਼ਹੀਦ ਹੋਏ ਤੇ ਜਾਣੀ ਅਸੀਂ ਦੋਨਾਂ ਨੂੰ, ਉਹਨਾਂ ਨੂੰ ਵਧੀਆ ਨੌਕਰੀਆਂ ਮਿਲੀਆਂ ਨੇ, ਵਿੱਦਿਆ ਦੇ ਸਕੂਲਾਂ 'ਚ ਕੰਮ ਕਰ ਰਹੇ ਨੇ ਟੀਚਰਾਂ ਦੇ ਤੌਰ ਤੇ। ਤੇ ਬਹੁਤ ਵਧੀਆ ਜਿੰਨੇ ਵੀ ਸ਼ਹੀਦ ਹੋਏ ਨੇ, ਅਸੀਂ ਉਹਨਾਂ ਦਾ ਉਹ ਸ਼ਹੀਦੀ ਦਾ ਮੁੱਲ ਅਸੀਂ ਕਿਵੇਂ ਤਾਰੀਏ? ਅਸੀਂ ਤਾਂ ਪ੍ਰਣ ਕਰਕੇ ਜਾਂਦੇ ਹਾਂ ਅੱਜ ਮਹਾਰਾਜ ਦੀ ਗੋਦ ਦੇ ਵਿੱਚ ਵੀ ਰਹਿੰਦੀ ਜ਼ਿੰਦਗੀ ਕਰਾਵੇ, ਉਹ ਅਸੀਂ ਵੀ ਉਪਰਾਲਾ ਕਰਾਂਗੇ, ਤੁਸੀਂ ਕਰਾਵੇ, ਉਹ ਅਸੀਂ ਵੀ ਉਪਰਾਲਾ ਕਰਾਂਗੇ, ਤੁਸੀਂ ਉਪਰਾਲਾ ਕਰੀਏ, ਦਵਾਈਏ ਉਹਨਾਂ ਨੂੰ। ਉਹ ਕਿਸੇ ਵੀ ਵਰਗ ਦੇ ਵਿੱਚੋਂ ਹੋਣ, ਕਿਸੇ ਵੀ ਧਰਮ ਦੇ ਵਿੱਚੋਂ ਹੋਣ, ਸਾਡੇ ਧਰਮ ਵਾਲੀ ਗੱਲ ਨੂੰ ਛੱਡ ਕੇ ਅਸੀਂ ਉਪਰਾਲਾ ਕਰੀਏ, ਕੁੱਲ ਨੂੰ ਰੁਜ਼ਗਾਰ ਦਵਾਈਏ, ਕਿਉਂਕਿ ਉਹ ਘੋਲਾਂ ਦੇ ਵਿੱਚ ਹੀ ਗਏ ਤੇ ਲੋਕਾਂ ਵਾਸਤੇ ਜ਼ਿੰਦਗੀਆਂ ਲਾਈਆਂ ਨੇ। ਹਕੂਮਤਾਂ ਨੇ ਸਵਾ ਸਾਲ ਸਾਨੂੰ ਉੱਥੇ ਤੰਗ ਕੀਤਾ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਆਪਦੀ ਥਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰਦਾਰ ਅਮਰੀਕ ਸਿੰਘ ਜੀ ਗੰਡੂਆ, ਉਹਨਾਂ ਨੂੰ ਸਿਰਪਾਉ ਦੀ ਬਖਸ਼ਿਸ਼ ਬਾਬਾ ਸੁਖਦੇਵ ਸਿੰਘ ਜੀ ਤੇ ਨਾਲ ਹੀ ਗੁਰਮੀਤ ਸਿੰਘ ਜੀ ਬਲਾਕ ਪ੍ਰਧਾਨ ਨੇ ਕਿਸਾਨ ਯੂਨੀਅਨ ਸੰਗਰੂਰ ਦੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂ, ਉਹਨਾਂ ਨੂੰ ਵੀ ਸਿਰਪਾਉ ਦੀ ਬਖਸ਼ਿਸ਼ ਬਾਬਾ ਜੀ ਕਰਨ, ਬਲਾਕ ਪ੍ਰਧਾਨ ਸੰਗਰੂਰ ਕਿਸਾਨ ਯੂਨੀਅਨ ਦੇ। ਮੈਂ ਬੇਨਤੀ ਕਰਾਂ ਸਰਦਾਰ ਜਗਤਾਰ ਸਿੰਘ ਜੀ ਤਾਰੀ ਦੁੱਗਾ, ਜੋ ਧਨੇਰ ਗਰੁੱਪ ਦੇ ਆਗੂ ਨੇ, 1 ਮਿੰਟ ਵਾਸਤੇ ਉਹ ਵੀ ਸ਼ਰਧਾ ਤੇ ਸਤਿਕਾਰ ਭੇਟ ਕਰਨ। ਤੇ ਗੰਡੂਆ ਸਾਹਿਬ ਨੇ ਲਿਸਟ ਦੀ ਗੱਲ ਕੀਤੀ ਆ, ਸਾਡੇ ਕੋਲੇ ਮਾਨਸਾ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਬਠਿੰਡਾ, ਪਟਿਆਲਾ, ਪੰਜ ਛੇ ਜ਼ਿਲ੍ਹਿਆਂ ਦੇ 18 ਪਰਿਵਾਰਾਂ ਦੀ ਉਹ ਲਿਸਟ ਸਕੱਤਰ ਸਾਹਿਬ ਕੋਲੇ ਪਹੁੰਚ ਚੁੱਕੀ ਆ। ਸਾਡੀ ਕਮੇਟੀ ਦੇ ਜਿਹੜੇ ਨੁਮਾਇੰਦੇ ਨੇ ਸੁਭਾਸ਼ ਹੋਰੀ ਤੇ ਇਹਨਾਂ ਨੇ ਸਾਰਿਆਂ ਨੇ, ਗਿਆਨ ਸਿੰਘ ਹੋਰਾਂ ਨੇ ਬਣਾਈ ਆ, ਉਹ ਤੁਹਾਡੇ ਕੋਲੇ ਵੀ ਪ੍ਰੋਵਾਈਡ ਕਰ ਦਾਂਗੇ। ਅਸੀਂ ਆਪਣੇ ਤੌਰ ਤੇ ਵੀ ਸਾਡੀ ਕੌਂਸਲ ਉਪਰਾਲਾ ਕਰਦੀ ਆ। ਉਹ 18 ਪਰਿਵਾਰ ਤਾਂ ਸਾਡੇ ਕੋਲੇ ਪਹੁੰਚ ਚੁੱਕੇ ਨੇ ਜਿਹੜੇ ਨੌਕਰੀ ਤੋਂ ਰਹਿ ਗਏ, ਨੂੰਹ ਵਾਲੇ ਤੇ ਭਤੀਜਾ ਭਤੀਜੀ ਵਾਲੇ ਕੇਸ ਨੇ। ਆਪਾਂ ਉਹ ਸੰਘਰਸ਼ ਵੀ ਬਾਬਾ ਅਤਰ ਸਿੰਘ ਦੇ ਆਸ਼ੀਰਵਾਦ ਨਾਲ ਜਿੱਤਣਾ, ਤੁਸੀਂ ਸਾਡਾ ਸਹਿਯੋਗ ਦਿਓ। ਸਰਦਾਰ ਜਗਤਾਰ ਸਿੰਘ ਜੀ ਤਾਰੀ ਦੁੱਗਾ 1 ਮਿੰਟ ਵਾਸਤੇ ਉਹ ਵੀ ਉਹਨਾਂ ਸ਼ਹੀਦਾਂ ਨੂੰ ਸਤਿਕਾਰ ਭੇਟ ਕਰਨਗੇ।
ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਤਰ ਸਿੰਘ ਦੀ ਅਪਾਰ ਕਿਰਪਾ ਸਦਕਾ ਕਮੇਟੀ ਦਾ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਦਿੱਲੀ ਘੋਲ ਦੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜਿੰਨਾ ਕੁ ਕਮੇਟੀ ਵੱਲੋਂ ਸਮਾਂ ਦਿੱਤਾ, ਮੈਂ ਆਪਦੇ ਸਮੇਂ ਦੇ ਵਿੱਚ ਹੀ ਗੱਲਾਂ ਨੂੰ ਧਿਆਨ 'ਚ ਰੱਖਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ। ਮੈਂ ਬੇਨਤੀ ਕਰਾਂ ਬਾਬਾ ਸੁਖਦੇਵ ਸਿੰਘ ਜੀ ਨੂੰ ਕਿ ਉਹ ਸਾਡੇ ਇਸ ਕਿਸਾਨ ਯੂਨੀਅਨ ਦੇ ਆਗੂ ਬਾਈ ਜਗਤਾਰ ਸਿੰਘ ਜੀ ਤਾਰੀ ਦੁੱਗਾ ਨੂੰ ਸਿਰਪਾਉ ਦੇ ਕੇ ਸਨਮਾਨ ਕਰਨ। ਅੰਤ ਦੇ ਵਿੱਚ ਮੈਂ ਬੇਨਤੀ ਕਰਾਂ ਸਾਡੀ ਸਮੁੱਚੀ ਕੌਂਸਲ ਵੱਲੋਂ ਤੇ ਸੰਤ ਬਾਬਾ ਅਤਰ ਸਿੰਘ ਟਰੱਸਟ ਵੱਲੋਂ ਸਾਡੇ ਕੌਂਸਲ ਦੇ ਮਾਨਯੋਗ ਸਕੱਤਰ ਸਾਹਿਬ ਜਸਵੰਤ ਸਿੰਘ ਜੀ ਖਹਿਰਾ ਜਿੱਥੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨਗੇ, ਉੱਥੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚੋਂ ਆਏ ਉਹ ਕਿਸਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਜੀ ਆਇਆਂ ਵੀ ਕਹਿਣ ਤੇ ਧੰਨਵਾਦ ਵੀ ਕਰਨਗੇ। ਸਰਦਾਰ ਜਸਵੰਤ ਸਿੰਘ ਜੀ ਖਹਿਰਾ, ਸਕੱਤਰ ਅਕਾਲ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ।